ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਕੋ ਰਾਖੇ ਸਾਈਆਂ, ਮਾਰ ਨਾ ਸਕੇ ਕੋਈ। ਮੈਂ ਸੰਗਤ ਨੂੰ ਦੱਸਣਾ ਚਾਹਾਂਗਾ, ਜਿਹਦੇ ਤੇ ਪਰਮਾਤਮਾ ਦਾ ਹੱਥ ਹੈ, ਉਹਦਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਇਹ ਰਾਜਵੀਰ ਸਿੰਘ ਦੇ ਨਾਲ ਜੋ ਭਾਣਾ ਵਰਤਿਆ, ਉਹ ਇੱਕ ਬਹੁਤ ਹੀ, ਇਹ ਸਮਝੀਏ ਕਿ ਅਣਹੋਣੀ ਸੀ, ਪਰ ਹੋਣੀ ਉਹ ਪਰਮਾਤਮਾ ਨੇ ਹੱਥ ਦੇ ਕੇ ਉਹਨਾਂ ਨੂੰ ਰੱਖਿਆ ਹੈ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੈਂ ਆਪਣੇ ਵੱਲੋਂ ਛੇਵੀਂ ਪਾਤਸ਼ਾਹੀ ਅਰਦਾਸ ਕੀਤੀ ਹੈ। ਹੁਣ ਅਸੀਂ ਨਾਢਾ ਸਾਹਿਬ ਜਾ ਰਹੇ ਹਾਂ ਤੇ ਉਸ ਆਪਣੇ ਬੱਚੇ ਵਾਸਤੇ ਅਸੀਂ ਵੀ ਅਰਦਾਸ ਕਰਾਂਗੇ ਕਿ ਪਰਮਾਤਮਾ, ਜਿਸ ਤਰ੍ਹਾਂ ਤੂੰ ਹੁਣ ਤੱਕ ਹੱਥ ਦੇ ਕੇ ਰੱਖਿਆ ਹੈ ਤੇ ਉਹਨੂੰ ਚੱਲਣ ਫਿਰਨ ਜੋਗਾ ਕਰ, ਤਾਂ ਕਿ ਉਹ ਦੁਨੀਆ ਦੇ ਵਿੱਚ ਜਿਵੇਂ ਪਹਿਲਾਂ ਵਿਚਰਦਾ ਰਿਹਾ ਹੈ, ਉਸ ਤਰ੍ਹਾਂ ਉਹਦੀਆਂ ਭਾਵਨਾ ਜੋ ਕੰਟਰੋਵਰਸੀ ਵਾਲੀਆਂ ਨਹੀਂ ਸਨ। ਉਹ ਪੈਸੇ ਕਮਾਉਣ ਵਾਸਤੇ ਗੀਤ ਨਹੀਂ ਸੀ ਗਾਉਂਦਾ, ਉਹ ਕੇਵਲ ਤੇ ਕੇਵਲ ਆਪਣੀ ਪਾਪੂਲਰਿਟੀ ਵਾਸਤੇ ਆਪਣੇ ਆਪ ਨੂੰ ਸ਼ੋਅ ਅਪ ਕਰ ਰਿਹਾ ਸੀ। ਬਈ ਗੀਤਾਂ ਦੇ ਵਿੱਚ ਵੀ ਆਪਾਂ ਬਹੁਤ ਕੁਝ ਦੁਨੀਆ ਨੂੰ ਸਿਖਾ ਸਕਦੇ ਹਾਂ। ਕਈ ਲੋਕ ਇਹੋ ਜਿਹੇ ਗੀਤ ਗਾਉਂਦੇ ਨੇ ਕਿ ਉਹਨਾਂ ਦਾ ਇਨਸਾਨ ਆਪਣੇ ਬੱਚਿਆਂ, ਆਪਣੇ ਪਰਿਵਾਰ ਵਿੱਚ ਵੀ ਸੁਣਨ ਤੋਂ ਗੁਰੇਜ਼ ਕਰਦਾ ਹੈ, ਪਰ ਸਾਡਾ ਇਹ ਬੱਚਾ ਜੋ ਹੈ, ਇਹਨੇ ਇਹੋ ਜਿਹੇ ਗੀਤ ਗਾਏ ਜਿਹਦੇ ਨਾਲ ਭਾਵੇਂ ਪਰਿਵਾਰ ਵਿੱਚ ਸੁਣੋ, ਭਾਵੇਂ ਕਿਤੇ ਵੀ ਸੁਣੋ। ਨਹੀਂ ਤੇ ਮੈਂ ਮਹਿਸੂਸ ਕਰਦਾ ਹਾਂ ਕਿ ਛੋਟੇ ਬੱਚੇ ਤੋਂ ਲੈ ਕੇ ਤੇ 100 ਸਾਲ ਦੇ ਬਜ਼ੁਰਗ ਤੱਕ ਵੀ ਉਹਨਾਂ ਦੇ ਨਾਲ ਭਾਵਨਾ ਜੁੜੀ ਹੈ, ਸਹਾਨੁਭੂਤੀ ਜੁੜੀ ਹੈ। ਇਹ ਮੈਂ ਪਹਿਲਾ ਇਨਸਾਨ ਵੇਖਿਆ ਹੈ ਕਿ ਜਿਹਦੇ ਇੰਨੀ ਭਾਵਨਾ ਜੁੜੀ ਹੋਈ, ਹਰ ਇਨਸਾਨ ਅਰਦਾਸ ਕਰ ਰਿਹਾ ਹੈ, ਬਿਰਥੀ ਨਾ ਜਾਏ ਜਨ ਕੀ ਅਰਦਾਸ, ਉਹ ਪਰਮਾਤਮਾ ਜ਼ਰੂਰ ਸਾਰਿਆਂ ਦੀ ਅਰਦਾਸ ਸੁਣੇਗਾ। ਤੇ ਇਹ ਜੋ ਰਾਜਵੀਰ ਹੈ, ਛੇਤੀ ਹੀ ਚੰਗਾ ਹੋ ਕੇ ਆਪਣੇ ਘਰ ਜਾਏਗਾ, ਆਪਣੇ ਪਰਿਵਾਰ ਵਿੱਚ ਜਾਏਗਾ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੀਆਂ ਦੁਆਵਾਂ ਇਹਨਾਂ ਦੇ ਨਾਲ ਨੇ, ਸਾਡੀਆਂ ਅਰਦਾਸਾਂ ਇਹਨਾਂ ਦੇ ਨਾਲ ਨੇ। ਮੇਰੇ ਨਾਲ ਮੈਂਬਰ ਸਾਹਿਬ ਇੰਦਰਜੀਤ ਸਿੰਘ ਜੀ ਹਲਕਾ ਪਿਹੋਵਾ ਤੋਂ, ਉਹ ਵੀ ਪੁੱਜੇ ਨੇ, ਮੇਰੇ ਸਾਰੇ ਸਾਥੀ ਵੀ ਆਏ ਨੇ। ਅਸੀਂ ਉਸ ਪਰਮਾਤਮਾ ਅੱਗੇ ਨਾਢਾ ਸਾਹਿਬ ਜਾ ਕੇ ਵੀ ਅਰਦਾਸ ਕਰਾਂਗੇ ਦਸਵੇਂ ਪਾਤਸ਼ਾਹ ਦੇ ਕਿ ਪਰਮਾਤਮਾ ਉਹਨਾਂ ਨੂੰ ਛੇਤੀ ਤੰਦਰੁਸਤ ਕਰੇ।
ਮੈਡੀਕਲ ਕੰਡੀਸ਼ਨ ਬਾਰੇ ਕਿਸੇ ਪਰਿਵਾਰਕ ਮੈਂਬਰ ਦੇ ਨਾਲ ਗੱਲ ਹੋਈ ਹੈ ਕਿ ਇਸ ਟਾਈਮ ਉਹਨਾਂ ਦੀ ਕੰਡੀਸ਼ਨ ਕੀ ਹੈ?
ਹਾਂਜੀ, ਉਹਨਾਂ ਦੇ ਚਾਚਾ ਜੀ ਨਾਲ ਗੱਲਬਾਤ ਹੋਈ ਹੈ, ਬੜੀ ਲੰਮੀ ਡਿਸਕਸ ਹੋਈ। ਉਹਨਾਂ ਜਿਸ ਤਰ੍ਹਾਂ ਦੱਸਿਆ ਹੈ ਕਿ 72 ਘੰਟੇ ਡਾਕਟਰਾਂ ਨੇ ਜੋ ਕਿਹਾ ਸੀ ਕਿ 72 ਘੰਟੇ ਤੱਕ ਖਤਰਾ ਹੈ, 72 ਘੰਟੇ ਤੋਂ ਜ਼ਿਆਦਾ ਟਾਈਮ ਹੋ ਚੁੱਕਾ ਹੈ ਤੇ ਹੁਣ ਉਮੀਦ ਹੈ, ਡਾਕਟਰ ਵੀ ਕਹਿੰਦੇ ਨੇ ਕਿ ਉਹਨਾਂ ਦੀ ਜਾਨ ਨੂੰ ਕੋਈ ਖਤਰਾ ਨਹੀਂ, ਬਾਕੀ ਟਾਈਮ ਲੱਗ ਸਕਦਾ ਹੈ ਕਿਉਂਕਿ ਚੋਟ ਹੀ ਇੰਨੀ ਗੰਭੀਰ ਲੱਗੀ ਹੈ ਕਿ ਪਹਿਲੋਂ ਤੇ ਜਿੱਥੇ ਡਾਕਟਰਾਂ ਜਵਾਬ ਦੇ ਦਿੱਤਾ, ਅੱਜ ਉਹ ਹੀ ਡਾਕਟਰ ਆਪਣੇ ਮੂੰਹੋਂ ਕਹਿ ਰਹੇ ਨੇ ਵੀ ਹੁਣ ਜਾਨ ਦਾ ਕੋਈ ਖਤਰਾ ਨਹੀਂ। ਤੇ ਇਹ ਮੈਂ ਸਮਝਦਾ ਹਾਂ ਗੁਰੂ ਮਹਾਰਾਜ ਅੱਗੇ ਸੰਗਤਾਂ ਦੀਆਂ ਅਰਦਾਸਾਂ, ਦੁਨੀਆ ਭਰ ਦੀਆਂ ਲੋਕਾਂ ਦੀਆਂ ਅਰਦਾਸਾਂ ਜਿਹੜੀਆਂ ਨੇ, ਉਹਦੇ ਕੰਮ ਆ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜਵੰਦਾ ਦੀ ਫੈਮਿਲੀ ਨੂੰ ਕਿਸ ਤਰੀਕੇ ਦੇਖਦੇ ਹੋ, ਕੀ ਗੱਲਬਾਤ ਹੋਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਕੋ ਰਾਖੇ ਸਾਈਆਂ, ਮਾਰ ਨਾ ਸਕੇ ਕੋਈ। ਮੈਂ ਸੰਗਤ ਨੂੰ ਦੱਸਣਾ ਚਾਹਾਂਗਾ, ਜਿਹਦੇ ਤੇ ਪਰਮਾਤਮਾ ਦਾ ਹੱਥ ਹੈ, ਉਹਦਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਇਹ ਰਾਜਵੀਰ ਸਿੰਘ ਦੇ ਨਾਲ ਜੋ ਭਾਣਾ ਵਰਤਿਆ, ਉਹ ਇੱਕ ਬਹੁਤ ਹੀ ਇਹ ਸਮਝੀਏ ਕਿ ਅਣਹੋਣੀ ਸੀ, ਪਰ ਹੋਣੀ ਉਹ ਪਰਮਾਤਮਾ ਨੇ ਹੱਥ ਦੇ ਕੇ ਉਹਨਾਂ ਨੂੰ ਰੱਖਿਆ ਹੈ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੈਂ ਆਪਣੇ ਵੱਲੋਂ ਛੇਵੀਂ ਪਾਤਸ਼ਾਹੀ ਅਰਦਾਸ ਕੀਤੀ ਹੈ। ਹੁਣ ਅਸੀਂ ਨਾਢਾ ਸਾਹਿਬ ਜਾ ਰਹੇ ਹਾਂ ਤੇ ਉਸ ਆਪਣੇ ਬੱਚੇ ਵਾਸਤੇ ਅਸੀਂ ਵੀ ਅਰਦਾਸ ਕਰਾਂਗੇ ਕਿ ਪਰਮਾਤਮਾ ਜਿਸ ਤਰ੍ਹਾਂ ਤੂੰ ਹੁਣ ਤੱਕ ਹੱਥ ਦੇ ਕੇ ਰੱਖਿਆ ਹੈ ਤੇ ਉਹਨੂੰ ਚੱਲਣ ਫਿਰਨ ਜੋਗਾ ਕਰ, ਤਾਂ ਕਿ ਉਹ ਦੁਨੀਆ ਦੇ ਵਿੱਚ ਜਿਵੇਂ ਪਹਿਲਾਂ ਵਿਚਰਦਾ ਰਿਹਾ ਹੈ, ਉਸ ਤਰ੍ਹਾਂ ਉਹਦੀਆਂ ਭਾਵਨਾ ਜੋ ਕੰਟਰੋਵਰਸੀ ਵਾਲੀਆਂ ਨਹੀਂ ਸਨ, ਉਹ ਪੈਸੇ ਕਮਾਉਣ ਵਾਸਤੇ ਗੀਤ ਨਹੀਂ ਸੀ ਗਾਉਂਦਾ, ਉਹ ਕੇਵਲ ਤੇ ਕੇਵਲ ਆਪਣੀ ਪਾਪੂਲਰਿਟੀ ਵਾਸਤੇ ਆਪਣੇ ਆਪ ਨੂੰ ਸ਼ੋਅ ਅਪ ਕਰ ਰਿਹਾ ਸੀ। ਬਸ ਗੀਤਾਂ ਦੇ ਵਿੱਚ ਵੀ ਆਪਾਂ ਬਹੁਤ ਕੁਝ ਦੁਨੀਆ ਨੂੰ ਸਿਖਾ ਸਕਦੇ ਹਾਂ। ਕਈ ਲੋਕ ਇਹੋ ਜਿਹੇ ਗੀਤ ਗਾਉਂਦੇ ਨੇ ਕਿ ਉਹਨਾਂ ਦਾ ਇਨਸਾਨ ਆਪਣੇ ਬੱਚਿਆਂ, ਆਪਣੇ ਪਰਿਵਾਰ ਵਿੱਚ ਵੀ ਸੁਣਨ ਤੋਂ ਗੁਰੇਜ਼ ਕਰਦਾ ਹੈ, ਪਰ ਸਾਡਾ ਇਹ ਬੱਚਾ ਜੋ ਹੈ, ਇਹਨੇ ਇਹੋ ਜਿਹੇ ਗੀਤ ਗਾਏ ਜਿਹਦੇ ਨਾਲ ਭਾਵੇਂ ਪਰਿਵਾਰ ਵਿੱਚ ਸੁਣੋ, ਭਾਵੇਂ ਕਿਤੇ ਵੀ ਸੁਣੋ। ਨਹੀਂ ਤੇ ਮੈਂ ਮਹਿਸੂਸ ਕਰਦਾ ਹਾਂ ਕਿ ਛੋਟੇ ਬੱਚੇ ਤੋਂ ਲੈ ਕੇ ਤੇ 100 ਸਾਲ ਦੇ ਬਜ਼ੁਰਗ ਤੱਕ ਵੀ ਉਹਨਾਂ ਦੇ ਨਾਲ ਭਾਵਨਾ ਜੁੜੀ ਹੈ, ਸਹਾਨੁਭੂਤੀ ਜੁੜੀ ਹੈ। ਇਹ ਮੈਂ ਪਹਿਲਾ ਇਨਸਾਨ ਵੇਖਿਆ ਹੈ ਕਿ ਜਿਹਦੇ ਇੰਨੀ ਭਾਵਨਾ ਜੁੜੀ ਹੋਈ, ਹਰ ਇਨਸਾਨ ਅਰਦਾਸ ਕਰ ਰਿਹਾ ਹੈ, ਬਿਰਥੀ ਨਾ ਜਾਏ ਜਨ ਕੀ ਅਰਦਾਸ, ਉਹ ਪਰਮਾਤਮਾ ਜ਼ਰੂਰ ਸਾਰਿਆਂ ਦੀ ਅਰਦਾਸ ਸੁਣੇਗਾ। ਤੇ ਇਹ ਜੋ ਰਾਜਵੀਰ ਹੈ, ਛੇਤੀ ਹੀ ਚੰਗਾ ਹੋ ਕੇ ਆਪਣੇ ਘਰ ਜਾਏਗਾ, ਆਪਣੇ ਪਰਿਵਾਰ 'ਚ ਜਾਏਗਾ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੀਆਂ ਦੁਆਵਾਂ ਇਹਨਾਂ ਦੇ ਨਾਲ ਨੇ, ਸਾਡੀਆਂ ਅਰਦਾਸਾਂ ਇਹਨਾਂ ਦੇ ਨਾਲ ਨੇ। ਮੇਰੇ ਨਾਲ ਮੈਂਬਰ ਸਾਹਿਬ ਇੰਦਰਜੀਤ ਸਿੰਘ ਜੀ ਹਲਕਾ ਪਿਹੋਵਾ ਤੋਂ, ਉਹ ਵੀ ਪੁੱਜੇ ਨੇ, ਮੇਰੇ ਸਾਰੇ ਸਾਥੀ ਵੀ ਆਏ ਨੇ। ਅਸੀਂ ਉਸ ਪਰਮਾਤਮਾ ਅੱਗੇ ਨਾਢਾ ਸਾਹਿਬ ਜਾ ਕੇ ਵੀ ਅਰਦਾਸ ਕਰਾਂਗੇ ਦਸਵੇਂ ਪਾਤਸ਼ਾਹ ਦੇ ਕਿ ਪਰਮਾਤਮਾ ਉਹਨਾਂ ਨੂੰ ਛੇਤੀ ਤੰਦਰੁਸਤ ਕਰੇ।
ਮੈਡੀਕਲ ਕੰਡੀਸ਼ਨ ਬਾਰੇ ਕਿਸੇ ਪਰਿਵਾਰਕ ਮੈਂਬਰ ਦੇ ਨਾਲ ਗੱਲ ਹੋਈ ਹੈ ਕਿ ਇਸ ਟਾਈਮ ਉਹਨਾਂ ਦੀ ਕੰਡੀਸ਼ਨ ਕੀ ਹੈ?
ਹਾਂਜੀ, ਉਹਨਾਂ ਦੇ ਚਾਚਾ ਜੀ ਨਾਲ ਗੱਲਬਾਤ ਹੋਈ ਹੈ, ਬੜੀ ਲੰਮੀ ਡਿਸਕਸ ਹੋਈ। ਉਹਨਾਂ ਜਿਸ ਤਰ੍ਹਾਂ ਦੱਸਿਆ ਹੈ ਕਿ 72 ਘੰਟੇ ਡਾਕਟਰਾਂ ਨੇ ਜੋ ਕਿਹਾ ਸੀ ਕਿ 72 ਘੰਟੇ ਤੱਕ ਖਤਰਾ ਹੈ, 72 ਘੰਟੇ ਤੋਂ ਜ਼ਿਆਦਾ ਟਾਈਮ ਹੋ ਚੁੱਕਾ ਹੈ ਤੇ ਹੁਣ ਉਮੀਦ ਹੈ, ਡਾਕਟਰ ਵੀ ਕਹਿੰਦੇ ਨੇ ਕਿ ਉਹਨਾਂ ਦੀ ਜਾਨ ਨੂੰ ਕੋਈ ਖਤਰਾ ਨਹੀਂ, ਬਾਕੀ ਟਾਈਮ ਲੱਗ ਸਕਦਾ ਹੈ ਕਿਉਂਕਿ ਚੋਟ ਹੀ ਇੰਨੀ ਗੰਭੀਰ ਲੱਗੀ ਹੈ ਕਿ ਪਹਿਲੋਂ ਤੇ ਜਿੱਥੇ ਡਾਕਟਰਾਂ ਜਵਾਬ ਦੇ ਦਿੱਤਾ, ਅੱਜ ਉਹ ਹੀ ਡਾਕਟਰ ਆਪਣੇ ਮੂੰਹੋਂ ਕਹਿ ਰਹੇ ਨੇ ਵੀ ਹੁਣ ਜਾਨ ਦਾ ਕੋਈ ਖਤਰਾ ਨਹੀਂ। ਤੇ ਇਹ ਮੈਂ ਸਮਝਦਾ ਹਾਂ ਗੁਰੂ ਮਹਾਰਾਜ ਅੱਗੇ ਸੰਗਤਾਂ ਦੀਆਂ ਅਰਦਾਸਾਂ, ਦੁਨੀਆ ਭਰ ਦੀਆਂ ਲੋਕਾਂ ਦੀਆਂ ਅਰਦਾਸਾਂ ਜਿਹੜੀਆਂ ਨੇ, ਉਹਦੇ ਕੰਮ ਆ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
Rajvir Jawanda ਦੀ ਫੈਮਿਲੀ ਨੂੰ ਕਿਸ ਤਰੀਕੇ ਦੇਖਦੇ ਹੋ, ਕੀ ਗੱਲਬਾਤ ਹੋਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਕੋ ਰਾਖੇ ਸਾਈਆਂ, ਮਾਰ ਨਾ ਸਕੇ ਕੋਈ। ਮੈਂ ਸੰਗਤ ਨੂੰ ਦੱਸਣਾ ਚਾਹਾਂਗਾ, ਜਿਹਦੇ ਤੇ ਪਰਮਾਤਮਾ ਦਾ ਹੱਥ ਹੈ, ਉਹਦਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਇਹ ਰਾਜਵੀਰ ਸਿੰਘ ਦੇ ਨਾਲ ਜੋ ਭਾਣਾ ਵਰਤਿਆ, ਉਹ ਇੱਕ ਬਹੁਤ ਹੀ ਇਹ ਸਮਝੀਏ ਕਿ ਅਣਹੋਣੀ ਸੀ, ਪਰ ਹੋਣੀ ਉਹ ਪਰਮਾਤਮਾ ਨੇ ਹੱਥ ਦੇ ਕੇ ਉਹਨਾਂ ਨੂੰ ਰੱਖਿਆ ਹੈ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੈਂ ਆਪਣੇ ਵੱਲੋਂ ਛੇਵੀਂ ਪਾਤਸ਼ਾਹੀ ਅਰਦਾਸ ਕੀਤੀ ਹੈ। ਹੁਣ ਅਸੀਂ ਨਾਢਾ ਸਾਹਿਬ ਜਾ ਰਹੇ ਹਾਂ ਤੇ ਉਸ ਆਪਣੇ ਬੱਚੇ ਵਾਸਤੇ ਅਸੀਂ ਵੀ ਅਰਦਾਸ ਕਰਾਂਗੇ ਕਿ ਪਰਮਾਤਮਾ, ਜਿਸ ਤਰ੍ਹਾਂ ਤੂੰ ਹੁਣ ਤੱਕ ਹੱਥ ਦੇ ਕੇ ਰੱਖਿਆ ਹੈ ਤੇ ਉਹਨੂੰ ਚੱਲਣ ਫਿਰਨ ਜੋਗਾ ਕਰ, ਤਾਂ ਕਿ ਉਹ ਦੁਨੀਆ ਦੇ ਵਿੱਚ ਜਿਵੇਂ ਪਹਿਲਾਂ ਵਿਚਰਦਾ ਰਿਹਾ ਹੈ, ਉਸ ਤਰ੍ਹਾਂ ਉਹਦੀਆਂ ਭਾਵਨਾ ਜੋ ਕੰਟਰੋਵਰਸੀ ਵਾਲੀਆਂ ਨਹੀਂ ਸਨ। ਉਹ ਪੈਸੇ ਕਮਾਉਣ ਵਾਸਤੇ ਗੀਤ ਨਹੀਂ ਸੀ ਗਾਉਂਦਾ, ਉਹ ਕੇਵਲ ਤੇ ਕੇਵਲ ਆਪਣੀ ਪਾਪੂਲਰਿਟੀ ਵਾਸਤੇ ਆਪਣੇ ਆਪ ਨੂੰ ਸ਼ੋਅ ਅਪ ਕਰ ਰਿਹਾ ਸੀ। ਬਸ ਗੀਤਾਂ ਦੇ ਵਿੱਚ ਵੀ ਆਪਾਂ ਬਹੁਤ ਕੁਝ ਦੁਨੀਆ ਨੂੰ ਸਿਖਾ ਸਕਦੇ ਹਾਂ। ਕਈ ਲੋਕ ਇਹੋ ਜਿਹੇ ਗੀਤ ਗਾਉਂਦੇ ਨੇ ਕਿ ਉਹਨਾਂ ਦਾ ਇਨਸਾਨ ਆਪਣੇ ਬੱਚਿਆਂ, ਆਪਣੇ ਪਰਿਵਾਰ ਵਿੱਚ ਵੀ ਸੁਣਨ ਤੋਂ ਗੁਰੇਜ਼ ਕਰਦਾ ਹੈ, ਪਰ ਸਾਡਾ ਇਹ ਬੱਚਾ ਜੋ ਹੈ, ਇਹਨੇ ਇਹੋ ਜਿਹੇ ਗੀਤ ਗਾਏ ਜਿਹਦੇ ਨਾਲ ਭਾਵੇਂ ਪਰਿਵਾਰ ਵਿੱਚ ਸੁਣੋ, ਭਾਵੇਂ ਕਿਤੇ ਵੀ ਸੁਣੋ। ਨਹੀਂ ਤੇ ਮੈਂ ਮਹਿਸੂਸ ਕਰਦਾ ਹਾਂ ਕਿ ਛੋਟੇ ਬੱਚੇ ਤੋਂ ਲੈ ਕੇ ਤੇ 100 ਸਾਲ ਦੇ ਬਜ਼ੁਰਗ ਤੱਕ ਵੀ ਉਹਨਾਂ ਦੇ ਨਾਲ ਭਾਵਨਾ ਜੁੜੀ ਹੈ, ਸਹਾਨੁਭੂਤੀ ਜੁੜੀ ਹੈ। ਇਹ ਮੈਂ ਪਹਿਲਾ ਇਨਸਾਨ ਵੇਖਿਆ ਹੈ ਕਿ ਜਿਹਦੇ ਇੰਨੀ ਭਾਵਨਾ ਜੁੜੀ ਹੋਈ, ਹਰ ਇਨਸਾਨ ਅਰਦਾਸ ਕਰ ਰਿਹਾ ਹੈ, ਬਿਰਥੀ ਨਾ ਜਾਏ ਜਨ ਕੀ ਅਰਦਾਸ। ਉਹ ਪਰਮਾਤਮਾ ਜ਼ਰੂਰ ਸਾਰਿਆਂ ਦੀ ਅਰਦਾਸ ਸੁਣੇਗਾ ਤੇ ਇਹ ਜੋ ਰਾਜਵੀਰ ਹੈ, ਛੇਤੀ ਹੀ ਚੰਗਾ ਹੋ ਕੇ ਆਪਣੇ ਘਰ ਜਾਏਗਾ, ਆਪਣੇ ਪਰਿਵਾਰ ਵਿੱਚ ਜਾਏਗਾ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੀਆਂ ਦੁਆਵਾਂ ਇਹਨਾਂ ਦੇ ਨਾਲ ਨੇ, ਸਾਡੀਆਂ ਅਰਦਾਸਾਂ ਇਹਨਾਂ ਦੇ ਨਾਲ ਨੇ। ਮੇਰੇ ਨਾਲ ਮੈਂਬਰ ਸਾਹਿਬ ਇੰਦਰਜੀਤ ਸਿੰਘ ਜੀ ਹਲਕਾ ਪਿਹੋਵਾ ਤੋਂ, ਉਹ ਵੀ ਪੁੱਜੇ ਨੇ, ਮੇਰੇ ਸਾਰੇ ਸਾਥੀ ਵੀ ਆਏ ਨੇ। ਅਸੀਂ ਉਸ ਪਰਮਾਤਮਾ ਅੱਗੇ ਨਾਢਾ ਸਾਹਿਬ ਜਾ ਕੇ ਵੀ ਅਰਦਾਸ ਕਰਾਂਗੇ ਦਸਵੇਂ ਪਾਤਸ਼ਾਹ ਦੇ ਕਿ ਪਰਮਾਤਮਾ ਉਹਨਾਂ ਨੂੰ ਛੇਤੀ ਤੰਦਰੁਸਤ ਕਰੇ।
ਮੈਡੀਕਲ ਕੰਡੀਸ਼ਨ ਬਾਰੇ ਕਿਸੇ ਪਰਿਵਾਰਕ ਮੈਂਬਰ ਦੇ ਨਾਲ ਗੱਲ ਹੋਈ ਹੈ ਕਿ ਇਸ ਟਾਈਮ ਉਹਨਾਂ ਦੀ ਕੰਡੀਸ਼ਨ ਕੀ ਹੈ?
ਹਾਂਜੀ, ਉਹਨਾਂ ਦੇ ਚਾਚਾ ਜੀ ਨਾਲ ਗੱਲਬਾਤ ਹੋਈ ਹੈ, ਬੜੀ ਲੰਮੀ ਡਿਸਕਸ ਹੋਈ। ਉਹਨਾਂ ਜਿਸ ਤਰ੍ਹਾਂ ਦੱਸਿਆ ਹੈ ਕਿ 72 ਘੰਟੇ ਡਾਕਟਰਾਂ ਨੇ ਜੋ ਕਿਹਾ ਸੀ ਕਿ 72 ਘੰਟੇ ਤੱਕ ਖਤਰਾ ਹੈ, 72 ਘੰਟੇ ਤੋਂ ਜ਼ਿਆਦਾ ਟਾਈਮ ਹੋ ਚੁੱਕਾ ਹੈ ਤੇ ਹੁਣ ਉਮੀਦ ਹੈ, ਡਾਕਟਰ ਵੀ ਕਹਿੰਦੇ ਨੇ ਕਿ ਉਹਨਾਂ ਦੀ ਜਾਨ ਨੂੰ ਕੋਈ ਖਤਰਾ ਨਹੀਂ, ਬਾਕੀ ਟਾਈਮ ਲੱਗ ਸਕਦਾ ਹੈ ਕਿਉਂਕਿ ਚੋਟ ਹੀ ਇੰਨੀ ਗੰਭੀਰ ਲੱਗੀ ਹੈ ਕਿ ਪਹਿਲੋਂ ਤੇ ਜਿੱਥੇ ਡਾਕਟਰਾਂ ਜਵਾਬ ਦੇ ਦਿੱਤਾ, ਅੱਜ ਉਹ ਹੀ ਡਾਕਟਰ ਆਪਣੇ ਮੂੰਹੋਂ ਕਹਿ ਰਹੇ ਨੇ ਵੀ ਹੁਣ ਜਾਨ ਦਾ ਕੋਈ ਖਤਰਾ ਨਹੀਂ। ਤੇ ਇਹ ਮੈਂ ਸਮਝਦਾ ਹਾਂ ਗੁਰੂ ਮਹਾਰਾਜ ਅੱਗੇ ਸੰਗਤਾਂ ਦੀਆਂ ਅਰਦਾਸਾਂ, ਦੁਨੀਆ ਭਰ ਦੀਆਂ ਲੋਕਾਂ ਦੀਆਂ ਅਰਦਾਸਾਂ ਜਿਹੜੀਆਂ ਨੇ, ਉਹਦੇ ਕੰਮ ਆ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।